congress ਦੇ ਸਾਬਕਾ ਪ੍ਰਧਾਨ Rahul Gandhi ਨੇ ਸ਼ਨੀਚਰਵਾਰ ਨੂੰ ਦਾਅਵਾ ਕੀਤਾ ਸੀ ਕਿ ਪਿਛਲੀਆਂ ਲੋਕ ਸਭਾ ਚੋਣਾਂ 'ਚ ਕਰੀਬ 100 ਸੀਟਾਂ ਤੋਂ ਹੇਰਾਫੇਰੀ ਹੋਈ ਸੀ ਅਤੇ ਜੇ ਇਹਨਾਂ 'ਚੋਂ 10 ਤੋਂ 15 ਸੀਟਾਂ ਤੇ ਵੀ ਧਾਂਦਲੀ ਨਾ ਹੁੰਦੀ ਤਾਂ ਨਰਿੰਦਰ ਮੋਦੀ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਾ ਹੁੰਦੇ। ਤੇ congress ਆਗੂ Rahul Gandhi ਨੇ ਚੋਣ ਕਮਿਸ਼ਨ ਤੇ ਹਮਲੇ ਤੇਜ਼ ਕਰਦਿਆਂ ਅੱਜ ਦਾਅਵਾ ਕੀਤਾ ਕਿ ਮੁਲਕ 'ਚ ਚੋਣ ਪ੍ਰਣਾਲੀ ਪਹਿਲਾਂ ਹੀ ਮਰ ਚੁੱਕੀ ਹੈ। ਤੇ ਇੱਥੇ ਵਿਗਿਆਨ ਭਵਨ 'ਚ congress ਦੇ ਸਾਲਾਨਾ ਕਾਨੂੰਨੀ ਸੰਮੇਲਨ ਨੂੰ ਸੰਬੋਧਨ ਕਰਦਿਆਂ Rahul Gandhi ਨੇ ਇਹ ਵੀ ਵਾਅਦਾ ਕੀਤਾ ਸੀ ਕਿ ਭਾਜਪਾ ਦੇ ਮਰਹੂਮ ਆਗੂ ਅਤੇ ਸਾਬਕਾ ਵਿੱਤ ਮੰਤਰੀ ਅਰੁਣ ਜੇਤਲੀ ਨੇ ਖੇਤੀ ਕਾਨੂੰਨਾਂ ਖਿਲਾਫ ਉਹਨਾਂ ਨੂੰ ਨਾ ਬੋਲਣ ਦੀ ਧਮਕੀ ਦਿੱਤੀ ਸੀ। ਚੋਣਾਂ 'ਚ ਹੇਰਾਫੇਰੀ ਦੇ ਦੋਸ਼ ਲਾਉਂਦਿਆਂ ਰਾਹੁਲ ਨੇ ਕਿਹਾ ਕਿ ਇਹ ਸੱਚ ਹੈ ਕਿ ਭਾਰਤ ਵਿੱਚ ਚੋਣ ਪ੍ਰਣਾਲੀ ਪਹਿਲਾਂ ਹੀ ਮਰ ਚੁੱਕੀ ਹੈ ਤੇ ਇੱਕ ਗੱਲ ਯਾਦ ਰੱਖੋ ਕਿ ਭਾਰਤ ਦੇ ਪ੍ਰਧਾਨ ਮੰਤਰੀ ਕੋਲ ਬਹੁਤ ਘੱਟ ਬਹੁਮਤ ਹੈ ਅਤੇ ਸਾਡਾ ਮੰਨਣਾ ਹੈ ਕਿ ਲੋਕ ਸਭਾ ਚੋਣਾਂ 'ਚ 70, 80 ਜਾਂ 100 ਸੀਟਾਂ ਤੱਕ ਹੇਰਾਫੇਰੀ ਹੋਈ ਹੈ। ਜੇ 10 ਤੋਂ 15 ਸੀਟਾਂ ਤੇ ਵੀ ਹੇਰਾਫੇਰੀ ਨਾ ਹੋਈ ਹੁੰਦੀ ਤਾਂ ਮੋਦੀ ਭਾਰਤ ਦੇ ਪ੍ਰਧਾਨ ਮੰਤਰੀ ਨਾ ਹੁੰਦੇ। ਉਹਨਾਂ ਕਰਨਾਟਕ 'ਚ ਇੱਕ ਵਿਧਾਨ ਸਭਾ ਹਲਕੇ ਦੇ congress ਵੱਲੋਂ ਇਕੱਤਰ ਕੀਤੇ ਗਏ ਅੰਕੜਿਆਂ ਦਾ ਹਵਾਲਾ ਦਿੱਤਾ, ਜਿੱਥੇ ਕੁੱਲ 6.5 ਲੱਖ ਵੋਟਰਾਂ 'ਚੋਂ 1.5 ਲੱਖ ਵੋਟਰਾਂ ਦੇ ਫਰਜ਼ੀ ਹੋਣ ਦਾ ਦਾਅਵਾ ਕੀਤਾ ਗਿਆ। ਤੇ congress ਆਗੂ ਨੇ ਦੁਹਰਾਇਆ ਕਿ ਜਦੋਂ ਇਹ ਅੰਕੜਾ ਜਾਰੀ ਕੀਤਾ ਜਾਵੇਗਾ ਤਾਂ ਇਹ ਐਟਮ ਬੰਬ ਵਰਗਾ ਹੋਵੇਗਾ, ਜਿਸ ਨਾਲ ਸਾਰੇ ਹੈਰਾਨ ਰਹਿ ਜਾਣਗੇ।